ਮੇਰੇ ਪਿੰਡ ਦੇ ਵਿੱਚ ਇੱਕ ਘਟਨਾ ਵਾਪਰੀ ਹੈ ਜੀ। ਇੱਕ ਪਰਿਵਾਰ, ਉਹਨਾਂ ਦੀ ਲੜਕੀ ਦੀ ਉਮਰ 8 ਕੁ ਸਾਲ ਦੇ ਕਰੀਬ ਆ ਗਈ। ਉਹ ਮੇਰੇ ਕੋਲੇ ਆਏ ਸੀਗੇ ਵੀ ਸਾਡੀ ਬੱਚੀ ਦੇ ਨਾਲ ਕੋਈ ਸ਼ੋਸ਼ਣ ਹੋਇਆਗਾ ਅਤੇ ਉਸ ਦੇ ਸੰਬੰਧ ਦੇ ਵਿੱਚ ਸਰਪੰਚ ਸਾਹਿਬ ਕਾਰਵਾਈ ਕਰਵਾਓ। ਜਦੋਂ ਉਸ ਜਗ੍ਹਾ 'ਤੇ ਮੈਂ ਜਾ ਕੇ ਦੇਖਿਆ ਜੀ, ਜਿਹੜੇ ਕਮਰੇ ਦੇ ਵਿੱਚ ਇਹ ਕਰਮ ਹੋਇਆਗਾ, ਅਤੇ ਉੱਥੇ ਉਹ ਮੁੰਡੇ ਦੀ ਉਮਰ ਆ ਜਿਹੜੀ ਉਹ 16 ਸਾਲ ਆ ਗਈ, ਲੜਕੀ ਦੀ ਉਮਰ ਕਰੀਬ 8 ਕੁ ਸਾਲ ਦੇ ਕਰੀਬ ਆ ਗਈ। ਅਤੇ ਉਸ ਤੋਂ ਬਾਅਦ ਅਸੀਂ ਪੁਲਿਸ ਪਾਰਟੀ ਬੁਲਾਈ ਹੈ ਜੀ। SHO ਸਾਹਿਬ ਆ ਕੇ ਉਸ ਮੁਲਜ਼ਮ ਨੂੰ ਲੈ ਕੇ ਗਏ ਨੇਗੇ। ਬੱਚੀ ਨੂੰ ਅਸੀਂ ਸਰਕਾਰੀ ਹੋਸਪਿਟਲ ਲੈ ਕੇ ਆਏ ਹਾਂ ਇਹਦਾ ਮੈਡੀਕਲ ਕਰਵਾਉਣ ਵਾਸਤੇ। ਮੈਡੀਕਲ ਦੀ ਰਿਪੋਰਟ ਅੱਗੇ ਜੋ ਡਾਕਟਰ ਸਾਹਿਬ ਸਾਨੂੰ ਦੇਣਗੇ, ਉਹ ਅੱਗੇ ਕਾਰਵਾਈ ਦਾ ਸਾਨੂੰ।
ਕਿਸ ਤਰ੍ਹਾਂ ਦੀ ਮੰਗ ਕਰਦੇ ਜਿਹੜੇ ਇਹੋ ਜਿਹੇ ਦੁਸ਼ਕਰਮ ਹੁੰਦੇ ਹੈਗੇ ਆ?
ਅਸੀਂ ਜੀ ਇਹਦੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕਰਦੇ ਹਾਂ। ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ ਇਹੋ ਜਿਹੇ ਦੋਸ਼ੀਆਂ ਨੂੰ, ਜਿਹੜੇ ਐਸੀ ਕੋਈ ਨਾਬਾਲਗ ਬੱਚੀ ਦੇ ਨਾਲ ਇਸ ਤਰ੍ਹਾਂ ਦੇ ਕੋਈ ਕਰਮ ਹੁੰਦੇ ਨੇ, ਤਾਂ ਕਿ ਹੋਰ ਵੀ ਕਿਸੇ ਨੂੰ ਸੇਧ ਮਿਲ ਸਕੇ, ਕੋਈ ਹੋਰ ਇਸ ਦਾ ਕਰਮ ਨਾ ਕਰੇ।
ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਜੀ। ਇੱਥੋਂ ਇੱਕ ਨੇੜਲੇ ਪਿੰਡ ਦੇ ਵਿੱਚ ਛੋਟੀ ਉਮਰ ਦੀ ਬੱਚੀ ਨਾਲ ਇੱਕ ਤਕਰੀਬਨ 18 ਸਾਲ ਦੇ ਲੜਕੇ ਵੱਲੋਂ ਦੁਸ਼ਕਰਮ ਕੀਤਾ ਗਿਆ। ਇਹ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਬੱਚੀ ਦੀ ਮੈਡੀਕਲ ਸਹਾਇਤਾ ਕੀਤੀ ਗਈ ਔਰ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ।